ਇੱਕ ਤਾਂ ਇਹਨੂੰ ਫੋਨ ਇੰਨੇ ਵਾਰ-ਵਾਰ ਆਉ-
ਹੈਲੋ। ਹਾਂ ਮੰਮੀ, ਮੱਥਾ ਟੇਕਦੀ ਆਂ। ਬਸ ਵਧੀਆ, ਤੁਸੀਂ ਦੱਸੋ? ਦਿਲ ਲੱਗ ਗਿਆ ਤੁਹਾਡਾ? ਆਹੋ, ਤੁਸੀਂ ਕਿਹੜਾ ਮੈਨੂੰ ਯਾਦ ਕੀਤਾ ਸੀਗਾ, ਆ ਹੁਣ ਫੋਨ ਕਰ ਲਿਆ। ਹਾਂ, ਮੁੰਡੇ ਦਾ ਤਾਂ ਤੁਹਾਡੇ ਦਾ ਫੋਨ ਆਈ ਜਾਂਦਾ ਗਾ, ਛੁੱਟੀ ਆ ਰਿਹਾ ਉਹ ਵੀ ਆ ਹਫਤੇ ਵਿੱਚ। ਹਾਂ। ਹੈਂ? ਉਹੀ ਤਾਂ ਗੱਲ ਆ ਮਾਂ, ਤਾਂ ਹੀ ਤਾਂ ਮੈਂ ਕਹਿੰਦੀ ਹੁੰਨੀ ਆ ਵੀ ਜੇ ਕਹਿੰਦੇ ਹੁੰਦੇ ਆ ਘਰ ਦੇ ਵਿੱਚ ਦੋ ਭਾਂਡੇ ਹੋਣਗੇ ਤਾਂ ਖੜਕਣਗੇ ਹੀ। ਹੋਰ ਤੈਨੂੰ ਪਤਾ ਫਿਰ ਵੀ ਪੇਕੇ ਘਰੇ ਅਗਲਾ ਕਿੰਨਾ ਕੁ ਟਾਈਮ ਬਹਿ ਜਾਂਦਾ ਹੁੰਦਾ ਹਨਾ। ਮੇਰਾ ਤਾਂ ਆਪ ਦਿਲ ਕਰਦਾ ਵੀ ਮੈਂ ਵੀ ਆਈ ਜਾਵਾਂ। ਨਾ ਮਾਂ ਨਾ, ਗਰਮੀ ਬਹੁਤ ਆ ਗਈ, ਫੇਰ ਐਵੇਂ ਫੇਰ ਬਿਮਾਰ ਹੋ ਜਾਏਂਗੀ, ਫੇਰ ਤੂੰ ਕਹਿ ਦੇਂਗੀ ਮੈਂ ਬਿਮਾਰ ਹੋ ਗਈ, ਮੰਜੇ ਤੇ ਪੈ ਜਾਏਂਗੀ, ਕਿਹੜਾ ਤੈਨੂੰ ਡਾਕਟਰਾਂ ਦੇ ਲੈ ਕੇ ਫਿਰੂਗਾ। ਤੂੰ ਐਂ ਕਰ, ਤੂੰ ਰਹਿਣ ਦੇ, ਮੈਂ ਹੀ ਆ ਜਾਊਂਗੀ ਕੱਲ ਨੂੰ। ਮੇਰੀ ਮਾਂ ਤਾਂ ਗਈ ਹੋਈ ਆ ਉਧਰ ਭੂਆ ਕੋਲੇ, ਉਹ ਤਾਂ ਦੋ ਚਾਰ ਦਿਨ ਠਹਿਰ ਕੇ ਆਊਗੀ। ਭੂਆ ਨੇ ਮੇਰੀ ਨੇ ਆਪਰੇਸ਼ਨ ਕਰਾਇਆ ਸੀਗਾ, ਉਹ ਤਾਂ ਉਹਦੇ ਕੋਲ ਬੈਠੀ ਹੈਗੀ। ਹਾਂ, ਫਿਰ ਮੈਂ ਉਹਨੂੰ ਕਾਹਨੂੰ ਡੀਕੂੰਗੀ, ਮੈਂ ਚਾ ਮੈਂ ਕੱਲ ਨੂੰ ਸਵੇਰੇ ਹੀ ਚੜੇ ਆਉਣਾ ਬਸ। ਕੋਈ ਨਾ, ਤੂੰ ਜਮਾ ਫਿਕਰ ਨਾ ਕਰ, ਕੋਈ ਨਾ ਆ ਜਾਊਂਗੀ ਮੈਂ। ਠੀਕ ਹੈ, ਠੀਕ ਹੈ, ਠੀਕ ਹੈ, ਚੱਲ ਠੀਕ ਹੈ, ਚੰਗਾ।
ਨੀ ਕਿਰਨਾ, ਕਿਰਨਾ।
ਹਾਂ ਭਾਬੀ, ਆ ਗਈ।
ਕਿਰਨਾ।
ਹਾਂ ਭਾਬੀ।
ਕਿਹਦਾ ਫੋਨ ਆ ਗਿਆ ਸੀ?
ਭਾਬੀ, ਮੇਰੀ ਸੱਸ ਦਾ ਫੋਨ।
ਕੀ ਕਹਿੰਦੀ ਸੀ ਸੱਸ?
ਉਹ ਤਾਂ ਕੁਛ ਨਹੀਂ ਸੀ ਕਹਿੰਦੀ। ਉਹ ਤਾਂ ਦੇਖ ਲੈ ਭਾਬੀ, ਮੇਰੀ ਗੱਲ ਸੁਣ ਲੈ, ਊਂ ਚਾਹੇ ਅਸੀਂ ਲੜੀਏ, ਚਾਹੇ ਬੋਲੀਏ, ਜਿਵੇਂ ਚਾਹੇ ਅਸੀਂ ਲੜ ਲੜ ਮਰ ਜਾਈਏ, ਫਿਰ ਵੀ ਦੇਖ ਲੈ ਮੇਰੇ ਬਿਨਾਂ ਨਾ ਇੱਕ ਬਿੰਦ ਨਹੀਂ ਸਾਰਦੀ।
ਹੁੰਦਾ ਹੀ ਆ, ਨੂੰਹਾਂ ਧੀਆਂ ਲੜੀਆਂ, ਕਹਿੰਦੇ ਸੱਸ ਨੂੰਹਾਂ ਲੜੀਆਂ ਇੱਕੋ ਹੀ ਚੌਂਕੇ ਚੜੀਆਂ।
ਹੋਰ
ਇਹ ਤਾਂ ਕ- ਕਹਾਵਤ ਆ ਸਿਆਣਿਆਂ ਦੀ।
ਹੋਰ
ਐਵੇਂ ਨਾ ਚੱਲ ਲੜਿਆ ਕਰੋ ਭਾਈ, ਆਪਦੇ ਘਰ 'ਚ ਪਿਆਰ ਨਾਲ ਰਹੋ।
ਹਾਂ। ਨਹੀਂ ਭਾਬੀ, ਅਸੀਂ ਤਾਂ ਬਥੇਰਾ ਪਿਆਰ ਨਾਲ ਹੀ ਰਹਿੰਦੇ ਹਾਂ, ਕਦੇ ਕਦੇ ਹੋ ਹੀ ਜਾਂਦਾ, ਤੈਨੂੰ ਪਤਾ ਜਿਹਦੇ ਚਾਰ ਭਾਂਡੇ ਹੋਣਗੇ ਉਹਦੇ ਹੀ ਖੜਕਣਗੇ।
ਹਾਂ, ਚੱਲ ਕੋਈ ਨਾ, ਐ ਤਾਂ ਹੋ ਹੀ ਜਾਂਦਾ ਆ ਮਾਮਾ।
ਹਾਂ, ਹੁਣ ਦੇਖ ਲੈ ਮੈਨੂੰ ਪਤਾ ਕੀ ਕਹਿੰਦੀ, ਕਹਿੰਦੀ ਮੇਰੇ ਤਾਂ ਜੀ ਨਹੀਂ ਲੱਗਦਾ ਹੈਗਾ, ਕਹਿੰਦੀ ਕਿਰਨਾ ਤੂੰ ਆ ਜਾ, ਕਹਿੰਦੀ ਨਾ ਮੈਂ ਤਾਂ ਰੋਟੀ ਖਾਣੀ ਆ ਨਾ ਚਾਹ ਪਾਣੀ ਪੀਣੀ ਆ, ਹੋਰ ਨਾ ਮੈਂ ਕਿਹਾ ਕਿਤੇ ਬਿਮਾਰ ਹੋ ਜੀ, ਗਰਮੀ ਹੋਈ ਪਈ ਆ, ਹੋਰ ਅੰਦਰ ਗਰਮੀ ਪੈ ਜਾਵੇ।
ਅੱਛਾ, ਫਿਰ ਕਦ ਕਹਿੰਦੇ ਨੇ ਲੈਣ ਆ ਰਹੇ ਆ?
ਉਹ ਤਾਂ ਭਾਬੀ ਕਹਿੰਦੀ ਸੀ ਮੈਂ ਅੱਜ ਹੀ ਆ ਜਾਂਦੀ ਆ, ਮੈਂ ਹੀ ਉਹਨੂੰ ਕਹਿਤਾ, ਮੈਂ ਕਿਹਾ ਵੀ ਮੇਰੀ ਮਾਂ ਤਾਂ ਹੈ ਨਹੀਂ ਘਰੇ, ਮੈਂ ਕਿਹਾ ਵੀ ਤੂੰ ਐਂ ਕਰ ਵੀ ਮੈਂ ਕੱਲ ਨੂੰ ਆ ਜਾਊਂਗੀ।
ਹੂੰ ਹੂੰ ਹੂੰ
ਕਹਿੰਦੀ ਨਹੀਂ ਮੈਂ ਲੈਣ ਆਉਣੀ ਆ। ਮੈਂ ਹੀ ਉਹਨੂੰ ਕਹਿਤਾ, ਮੈਂ ਕਿਹਾ ਗਰਮੀ ਹੈਗੀ ਆ ਵੀ ਫੇਰ ਔਖਾ ਹੋ ਜਾਊਗਾ, ਤੈਨੂੰ ਪਤਾ ਹਨਾ, ਫੇਰ ਉਹਦੇ ਗੋਡੇ ਗਿੱਟੇ ਦੁਖਦੇ ਰਹਿੰਦੇ ਨੇਗੇ।
ਅੱਛਾ। ਹੂੰ ਦੁਖਦੇ ਨੇ, ਨਾਲੇ ਗਰਮੀ ਲੱਗ ਜੂਗੀ।
ਹੋਰ ਮੈਂ ਕਿਹਾ ਮੈਂ ਸਵੇਰੇ ਬੱਸ ਚੜ੍ਹ ਆਉਂਗੀ, ਕੋਈ ਫਿਕਰ ਨਾ ਕਰ ਤੂੰ।
ਹੂੰ ਨਾਲੇ ਗਰਮੀ ਲੱਗ ਜੂਗੀ, ਸਿਆਣਾ ਸਰੀਰ ਆ ਫਿਰ।
ਹੋਰ
ਚੱਲ ਭਾਈ ਆਪਦੇ ਘਰੇ ਜਾਓ, ਘਰ 'ਚ ਹੀ ਆ ਜੋ ਕੁਛ ਹੈਗਾ ਨਾਲੇ, ਠੀਕ ਆ, ਘਰੇ ਰਿਹਾ ਕਰੋ।
ਨਾਲੇ ਭਾਬੀ ਤੈਨੂੰ ਪਤਾ ਹੀ ਆ, ਪੇਕੇ ਘਰ ਵੀ ਅਗਲਾ ਕਿੰਨਾ ਕੁ ਟਾਈਮ ਬਹਿ ਜਾਊਗਾ, ਆਖਰ ਘਰ ਆਪਦਾ ਘਰ ਆਪਦਾ ਘਰ ਹੀ ਹੁੰਦਾਗਾ।
ਹੂੰ ਆਪਦਾ ਹੀ ਘਰ ਹੁੰਦਾ ਭਾਈ, ਸੱਚੀ ਹੈ ਗੱਲ। ਐਵੇਂ ਥੋੜੀ ਕਿਸੇ ਨੇ ਕਿਹਾ, ਕਹਿੰਦੇ ਆਪਦਾ ਘਰ ਹੱਗ ਹੱਗ ਪਰ ਆਪਦੇ ਘਰੇ ਹੀ ਸਾਰਾ ਕੁਛ ਆ, ਆਪਦੇ ਘਰੇ ਪਿਆਰ ਨਾਲ ਰਹੋ ਬਸ।
ਹੋਰ ਹਾਂ ਹਾਂ ਭਾਬੀ, ਇਹ ਤਾਂ ਗੱਲ ਸਹੀ ਆ ਤੇਰੀ।
ਹੂੰ
ਚੱਲ ਕੋਈ ਨਾ, ਮੈਂ ਤਾਂ ਨਾ-
ਹਾਂ ਚੱਲ ਸ਼ੁਕਰ ਆ, ਉੱਜੜੂਗੀ ਪਰੇ, ਮਸਾਂ ਹੀ ਦਿਨ ਆਇਆ, ਜਾਊਗੀ ਪਰੇ ਆਪਦੇ ਘਰੇ, ਪੱਟਿਆ ਫਾਹਾ। ਚੱਲ ਅੱਜ ਤਾਂ ਜਾਂਦੀ ਨੂੰ ਚਾਹ ਦੀ ਘੁੱਟ ਕਰਕੇ ਪਿਲਾਈ ਦਿੰਨੀ ਆ, ਜਾ ਰਹੀ ਆ, ਚੱਲ ਕੋਈ ਗੱਲ ਨੀ, ਪਿਲਾ ਦਿੰਨੀ ਆ ਚਾਹ ਬਣਾ ਕੇ, ਚਾਹ ਬਣਾ ਕੇ ਪਿਲਾ ਦਿੰਨੀ ਆ। ਕਿਰਨ, ਚਾਹ ਲੈ ਕੇ ਆਵਾਂ?
ਹਾਂਜੀ। ਨਾ ਭਾਬੀ ਨਾ, ਚਾਹ ਨਹੀਂ ਪੀਣੀ ਹੈਗੀ, ਗਰਮੀ ਬਹੁਤ ਆ।
ਚੱਲ ਜਾਂਦੀ ਆ ਜੀ, ਮੈਂ ਤਾਂ ਕਹਿੰਦੀ ਸੀ ਘੁੱਟ ਚਾਹ ਦੀ ਪੀ ਲੈਂਦੀ।
ਨਾ ਭਾਬੀ, ਹੁਣ ਮੈਨੂੰ ਛੇਤੀ ਆ ਗਈ। ਅੱਛਾ, ਫਟਾਫਟ ਮੈਂ ਤਾਂ ਹੋ ਗਈ ਤਿਆਰ ਤੇ ਹੁਣ ਭਾਬੀ ਨੂੰ ਮਿਲ ਕੇ ਚਲੀ ਜਾਨੀ ਆ ਮੈਂ। ਆ ਜਾ ਭਾਬੀ, ਆ ਜਾ। ਆ ਗਏ ਭਾਬੀ?
ਹਾਂ ਆ ਗਈ। ਮੈਂ ਤਾਂ ਕਹਿੰਦੀ ਸੀ ਕਿਰਨ ਚਾਹ ਪੀ ਲੈਂਦੇ ਜਾਂਦੇ ਜਾਂਦੇ ਤੁਸੀਂ ਹੈਂ।
ਨਾ ਭਾਬੀ, ਚਾਹ ਨਹੀਂ ਮੈਂ ਪੀਣੀ, ਤੇ ਮੈਂ ਨਾ ਗਰਮੀ 'ਚ ਚਾਹ ਬਾਹਲੀ ਘੱਟ ਪੀਨੀ ਹੈਗੀ, ਤੈਨੂੰ ਪਤਾ ਤਾਂ ਹੈਗਾ ਮੇਰਾ।
ਅੱਛਾ ਚੱਲ ਠੀਕ ਆ ਭਾਈ, ਗਰਮੀ ਤੋਂ ਪਹਿਲਾਂ ਪਹਿਲਾਂ ਚਲੀ ਜਾ।
ਹਾਂ
ਮੈਂ ਤਾਂ ਇਹ ਕਹਿੰਦੀ ਸੀ ਦੀਦੀ, ਘਰ 'ਚ ਪਿਆਰ ਰੱਖਿਆ ਕਰੋ, ਉਹੀ ਘਰ ਆ ਬਸ, ਆਪਦੇ ਘਰ ਨੂੰ ਘਰ ਸਮਝੋ, ਵਧੀਆ ਰਿਹਾ ਕਰੋ ਬਸ।
ਹਾਂ ਚੱਲ ਠੀਕ ਆ ਭਾਬੀ।
ਚੱਲ ਚੰਗਾ ਭਾਈ, ਆਪਦੇ ਘਰੇ ਪਿਆਰ ਨਾਲ ਰਿਹਾ ਕਰੋ। ਨਾਲੇ ਨਾ ਟ੍ਰੇਨ ਤਾਂ ਘਰ ਦੇ ਮੂਹਰੇ ਜਾਂਦੀ ਆ, ਤੁਸੀਂ ਟ੍ਰੇਨ ਚਲੇ ਜਾਓ, ਨਾਲੇ ਜਾ ਕੇ ਮੈਨੂੰ ਫੋਨ ਕਰ ਦਿਓ, ਠੀਕ ਆ?
ਕੋਈ ਨਾ ਭਾਬੀ, ਤੂੰ ਮੇਰਾ ਨਾ ਜਮਾ ਨਾ ਫਿਕਰ ਕਰ, ਮੈਂ ਨੀ ਬੱਸਾਂ ਬੁੱਸਾਂ ਜਾਂਦੀ, ਤੈਨੂੰ ਪਤਾ ਬੱਸਾਂ 'ਚ ਧੱਕੇ ਖਾਣ ਨਾਲ ਨਾ ਸਾਰੀ ਦਿਹਾੜੀ ਲੰਘ ਜਾਂਦੀ ਹੈਗੀ।
ਹੂੰ ਹੂੰ ਹੋਰ ਹੂੰ ਹੂੰ ਹਾਂ ਮੈਨੂੰ ਫੋਨ ਕਰ ਦੇ।
ਮੈਂ ਟ੍ਰੇਨ ਹੀ ਜਾਊਂਗੀ, ਮੈਂ ਤੈਨੂੰ ਪਹੁੰਚ ਕੇ ਫੋਨ ਕਰ ਦੂੰਗੀ। ਹਾਂ ਚੱਲ ਠੀਕ ਆ ਭਾਬੀ, ਚੰਗਾ।
ਚੱਲ ਮੈਂ ਤੈਨੂੰ ਘਰ ਤੋਂ ਬਾਹਰ ਤੱਕ ਛੱਡ ਤਾਵਾਂ, ਕਹੋਗੇ ਮਾਂ ਤਾਂ ਹੈ ਨਹੀਂ ਸੀ, ਮੈਨੂੰ ਭਰਜਾਈ ਨੇ ਅੰਦਰੋਂ ਹੀ ਭੇਜਤਾ, ਬਾਹਰ ਤੱਕ ਛੱਡਣ ਵੀ ਨਹੀਂ ਆਈ।
ਓਹੋ ਨਾ ਭਾਬੀ, ਮੈਂ ਨੀ ਕਹਿੰਦੀ
ਹੋਰ ਭਾਈ ਕੀ ਪਤਾ।
ਭਾਬੀ। ਚੱਲ ਠੀਕ ਹੈ ਭਾਬੀ, ਧਿਆਨ ਰੱਖੀ ਆਪਦਾ।
ਚੱਲ ਠੀਕ ਹੈ, ਚੰਗਾ ਭਾਈ, ਜਾ ਕੇ ਨਾ ਪਹੁੰਚ ਕੇ ਮੈਨੂੰ ਫੋਨ ਕਰ ਦਿਓ।
ਠੀਕ ਹੈ ਭਾਬੀ, ਠੀਕ ਹੈ, ਬਾਏ।
ਚੱਲ ਠੀਕ ਹੈ, ਬਾਏ।
ਹਾਏ ਹਾਏ, ਗਰਮੀ ਵੀ ਬਾਹਲੀ ਹੋਈ ਪਈ ਆ।
ਆ ਗਈ ਪੁੱਤ ਧੀਏ?
ਹੋਰ ਤਾਈ, ਮੱਥਾ ਟੇਕਦੀ ਆ, ਕਿਵੇਂ ਆ? ਠੀਕ ਠੀਕ ਆਂਗੀ?
ਜਿਉਂਦੀ ਰਹਿ ਪੁੱਤ। ਹਾਂ, ਠੀਕ ਆ ਪੁੱਤ। ਹਾਂ, ਠੀਕ ਆ ਪੁੱਤ, ਤੂੰ ਦੱਸ।
ਬਸ ਵਧੀਆ, ਮੈਂ ਵੀ ਸਾਰੇ ਠੀਕ ਠਾਕ।
ਚੱਲ ਕੋਈ ਨਾ, ਆ ਜਾਓ, ਠੀਕ ਆ ਵਧੀਆ।
ਹੋਰ ਤੈਨੂੰ ਪਤਾ ਹੀ ਆ, ਫਿਰ ਉੱਥੇ ਨਾ ਮੇਰੀ ਮਾਂ ਹੁਣੀ ਕਹਿਣ ਲੱਗੇ, ਕਹਿੰਦੇ ਹੁਣ ਤੂੰ ਆਈ ਆ ਫਿਰ ਕਿਹੜਾ ਆਇਆ ਜਾਂਦਾ, ਚਾਰ ਦਿਨ ਰਹਿ ਕੇ ਜਾ।
ਹਾਂ ਹਾਂ, ਰਹਿ ਜਾ, ਹਾਂ, ਠੀਕ ਆ ਪੁੱਤ।
ਹੋਰ ਫਿਰ ਇੱਧਰ ਮਾਂ ਦਾ ਵੀ ਔਖਾ ਸੀ, ਤੈਨੂੰ ਪਤਾ ਗੋਡੇ ਗਿੱਟੇ ਉਹਦੇ ਦੁਖਦੇ ਰਹਿੰਦੇ ਆਗੇ, ਫਿਰ ਆਏ ਆ ਕੰਮ ਵੀ ਨਹੀਂ ਹੁੰਦਾ ਹੈਗਾ।
ਹਾਂ ਹਾਂ, ਨਹੀਂ, ਚੱਲ ਕੋਈ ਨਾ, ਵਧੀਆ ਹੋ ਗਿਆ ਪੁੱਤ, ਤੂੰ ਆ ਗਈ।
ਹੋਰ ਹੋਰ ਤਾਈ, ਹੋਰ ਤੂੰ ਦੱਸ, ਠੀਕ ਠਾਕ ਨੇ ਤੇਰੀਆਂ ਨੂੰਹਾਂ?
ਹਾਂ ਹਾਂ ਹਾਂ, ਠੀਕ ਠਾਕ ਨੇ, ਵਧੀਆ ਨੇ।
ਚੱਲ ਵਧੀਆ, ਜੇ ਆਪ ਵਧੀਆ ਤਾਈ ਫਿਰ ਤਾਂ ਸਾਰੇ ਵਧੀਆ ਨੇ, ਜੇ ਭਾਈ ਆਪ ਮਾੜੇ ਆ ਤਾਂ ਫਿਰ ਸਾਰੇ ਹੀ ਮਾੜੇ ਨੇਗੇ।
ਹਾਂ ਹਾਂ, ਆਪ ਰਹਿਣਾ ਪੈਂਦਾ। ਹਾਂ, ਸਾਰੇ ਹੀ ਮਾੜੇ ਨੇ।
ਜਿਹੜਾ ਹੁਣ ਚੰਗਾ ਬੰਦਾ ਹੁੰਦਾ ਉਹਨੂੰ ਸਾਰੇ ਚੰਗੇ ਹੀ ਲੱਗਦੇ ਹੁੰਦੇ ਆ, ਜੇ ਕੋਈ ਮਾੜਾ ਬੰਦਾ ਉਹਨੂੰ ਸਾਰੇ ਆਪਦੇ ਵਰਗੇ ਲੱਗਣਗੇ।
ਹੂੰ, ਹਾਂ, ਵਰਗੇ ਲੱਗਣੇ, ਸਹੀ।
ਹਾਂ ਚੱਲ ਤਾਈ ਵਧੀਆ ਗਾ, ਮੈਂ ਤਾਂ ਕਹਿੰਦੀ ਆ ਚੱਲ ਕੋਈ ਨਾ, ਉਹ ਘਰ ਕਿਹਦਾ ਗਾ ਜਿਹਦੇ ਚਾਰ ਭਾਂਡੇ ਨੀ ਖੜਕਦੇ ਸਭ ਦੇ ਘਰਾਂ।
ਹਾਂ ਹਾਂ, ਖੜਕਦੇ ਨੇ ਪੁੱਤ।
ਨਾਲੇ ਸਾਡੇ ਪਤਾ ਕੀ ਆ, ਤੈਨੂੰ ਪਤਾ ਤਾਂ ਹੈਗਾ ਸਾਡੀ ਮਾਂ ਤਾਂ ਨਾ ਬੋਲ ਪੜਾਕਾ।
ਹਾਂ, ਉਹਦੇ ਦਿਲ 'ਚ ਨਹੀਂ ਕੁਛ।
ਹਾਂ, ਦਿਲ 'ਚ ਨੀ ਉਹਦੇ ਕੁਛ ਹੈਗਾ। ਹੁਣ ਦੇਖ ਲਾ ਆਪ ਹੀ ਫੋਨ ਕਰੀ ਗਈ ਆ ਵੀ ਛੇਤੀ ਆ ਜਾ, ਛੇਤੀ ਆ ਜਾ, ਮੇਰਾ ਤਾਂ ਦਿਲ ਨੀ ਲੱਗਦਾ ਹੈਗਾ।
ਹਾਂ, ਦੇਖ ਲਾ, ਦੇਖ ਦੇਖ।
ਪਰ ਤਾਈ ਦੇਖ ਲਾ ਹੁਣ ਆਪ ਹੀ ਫੋਨ ਕਰੀ ਜਾਂਦੀ ਆ ਵੀ ਤੂੰ ਆ ਜਾ, ਆ ਜਾ ਛੇਤੀ, ਮੇਰਾ ਤਾਂ ਦਿਲ ਨੀ ਲੱਗਦਾ ਹੈਗਾ, ਕੀ ਕਰਾਂ ਮੈਂ ਦੱਸ ਮੈਨੂੰ ਤੂੰ।
ਹੂੰ ਹੂੰ, ਫੇਰ ਫੇਰ ਹੁਣ ਭਾਈ ਵਧੀਆ ਰਹੀ ਸਭ ਨਾਲ ਵਧੀਆ ਪੁੱਤ।
ਹੋਰ ਹਜੇ ਤਾਂ ਮੇਰੀ ਮਾਂ ਵੀ ਨੀ ਸੀ, ਮੈਂ ਤਾਂ ਨਹੀਂ ਉਹਨੂੰ ਮਿਲ ਕੇ ਆਉਣਾ ਸੀਗਾ।
ਹੂੰ, ਚੱਲ ਕੋਈ ਨਾ, ਸੱਸ ਨੂੰ ਜਾ ਕੇ ਮਿਲ ਆਇਓ।
ਮੇਰੀ ਮਾਂ ਨਾ ਕਹਿੰਦੀ ਵੀ ਮੈਨੂੰ ਤਾਂ ਤਾਈ ਕੀ ਕਰੀਏ, ਘਰਾਂ ਚੋਂ ਕਿਹੜਾ ਨਿਕਲਿਆ ਜਾਂਦਾ। ਇੱਕ ਮੇਰਾ ਬੰਦਾ ਫੌਜੀ ਆਗਾ ਹੈ, ਹੁਣ ਉਹਨੂੰ ਛੇਤੀ ਛੁੱਟੀ ਨਹੀਂ ਮਿਲਦੀ।
ਚੱਲ ਕੋਈ ਨਾ। ਹੂੰ,
ਆ ਅੱਗ ਲੱਗਣੀਆਂ ਜਖਣੀਆਂ ਲੜਾਈਆਂ ਨੇ ਲੈ ਲਈ। ਪਹਿਲਾਂ ਦੇਖ ਲੈ ਚੰਗਾ ਭਲਾ ਛੁੱਟੀ ਆਇਆ ਸੀ, ਲੜਾਈ ਲੱਗ ਗਈ ਵਿੱਚੇ ਉਹਨੀ ਪੈਰੀ ਉਹਨੂੰ ਜਾਣਾ ਪਿਆਗਾ।
ਬਸ। ਹੂੰ ਹੂੰ
ਹੁਣ ਮੈਂ ਤਾਂ ਉਹਨੂੰ ਕਿਹਾ ਵੀ ਭਾਈ ਆ ਕੇ ਛੁੱਟੀ ਕੱਟ ਕੇ ਜਾ ਮੇਰੇ ਕੋਲ ਤਾਂ।
ਹੂੰ,
ਹੋਰ ਹਾਂ, ਸਰਕਾਰ ਕਿਹੜਾ ਛੁੱਟੀਆਂ ਦਿੰਦੀ ਆ ਤਾਈ, ਤੈਨੂੰ ਪਤਾ ਹੀ ਆ ਫੌਜੀਆਂ ਦੀਆਂ ਡਿਊਟੀਆਂ ਕਰਨੀਆਂ ਬਹੁਤ ਔਖੀਆਂ ਨੇ।
ਹਾਂ, ਹੋਰ ਫਿਰ ਕੀ ਕਰੇ? ਨਹੀਂ ਦਿੰਦੇ ਤੇ ਕਿੱਥੇ ਦਿੰਦੇ ਨੇ, ਬਹੁਤ ਔਖੀਆਂ ਨੇ ਬਹੁਤ।
ਅਗਲਾ ਕਹਿ ਦਿੰਦਾ ਵੀ ਇੰਨੀਆਂ ਤਨਖਾਹਾਂ ਨੇ ਇਹਨਾਂ, ਨੱਬੇ ਨੱਬੇ ਹਜ਼ਾਰ ਤਨਖਾਹ ਮਿਲਦੀ ਆ, ਪਰ ਲੋਕ ਤਨਖਾਹਾਂ ਦੇਖ ਲੈਂਦੇ ਨੇ, ਇਹ ਨਹੀਂ ਦੇਖਦੇ ਵੀ ਉਹ ਹਾਂ ਵੀ ਮੌਤ ਦੇ ਮੂਹਰੇ ਖੜੇ ਹੁੰਦੇ ਨੇ ਭਾਈ।
ਹਾਂ, ਵੀ ਮੌਤ ਮੌਤ ਦੇ ਮੂੰਹ ਚ ਨੇ। ਹਾਂ,
ਹਾਂ ਚੱਲ ਚੱਲ ਠੀਕ ਆ ਤਾਈ।
ਚੰਗਾ।
ਲੋ ਜੀ, ਕਿਰਨਾ ਤਾਂ ਲੜ ਕੇ ਗਈ ਹੋਈ ਸੀ ਪੇਕਿਆਂ ਨੂੰ, ਔਰ ਉਹਦੀ ਸੱਸ ਸੱਸ ਉਹਦੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਆਪਣਾ ਤਾਂ ਭੇਤ ਸਾਰਾ ਲੈ ਜੂਗੀ, ਆਪਦਾ ਆਪਦਾ ਭੇਤ ਨਹੀਂ ਦਿੰਦੀ ਪਰ।
ਚੱਲ ਕੋਈ ਨਾ ਯਾਰ, ਫਿਰ ਵੀ ਭਾਈ ਆ ਮੇਰਾ ਉਹ, ਤੂੰ ਐਵੇਂ ਨਾ ਕਰਿਆ ਕਰ।
ਹੂੰ ਕੀ ਫੌਜੀ ਦੀ ਕਮਾਈ ਨੂੰ ਚੱਟਣਾ, ਆਪਾਂ ਨੂੰ ਦੇਖ ਲਓ ਘੱਟ ਖਾ ਲੈਂਦੇ ਆ, ਸੁਖੀ ਤਾਂ ਹੈਗੇ ਆ ਆਪਣੇ ਘਰ 'ਚ।
ਚੱਲ ਕੋਈ ਨਾ, ਤੂੰ ਬਾਹਲੀਆਂ ਨਹੀਂ ਗੱਲਾਂ ਕਰਿਆ ਸੋਚਿਆ ਕਰ।
ਚੰਗਾ।
ਇਹ ਤਾਂ ਹੁਣ ਦੋ ਭਾਂਡੇ ਖੜਕਦੇ ਹੀ ਹੁੰਦੇ ਆ। ਅੱਜ ਕੱਲ੍ਹ ਤੈਨੂੰ ਪਤਾ ਤਾਂ ਹੈਗਾ ਕਿਹਦੀ ਸੱਸ ਨੂੰਹਾਂ ਦੀ ਬਣਦੀ ਆ।
ਉਹ ਤਾਂ ਚਲੋ ਮੈਨੂੰ ਪਤਾ ਹੀ ਐ, ਪਰ ਫੇਰ ਵੀ ਆਪਦੇ ਆਪ ਨੂੰ ਨਾ ਉਹਦੀ ਸੱਸ ਜ਼ਿਆਦੇ ਚਲਾਕ ਸਮਝਦੀ ਐ, ਤਾਈ ਆਉਂ ਤਾਂ ਆਪਣੀ।
ਚੱਲ ਕੋਈ ਨਾ,
ਮੇਰੀ ਗੱਲ ਸੁਣੋ, ਨਾਲੇ ਉਹ ਕਿਰਨਾ ਤਾਂ ਗਈ ਹੋਈ ਆ ਆਪਦੇ ਪੇਕਿਆਂ ਨੂੰ। ਮੈਂ ਐਂ ਕਹਿੰਦੀ ਸੀ ਤੁਹਾਨੂੰ, ਮੈਂ ਵੀ ਨਾ ਚਾਰ ਦਿਨ ਲਾਇਆ ਮਾਂ, ਛੁੱਟੀਆਂ ਹੋਈਆਂ ਹੋਈਆਂ ਨੇ, ਜਵਾਕਾਂ ਨੂੰ ਲੈ ਜਾਂਗੇ।
ਚੱਲ ਮੈਂ ਵੀ ਫਿਰ ਵਿਹਲਾ ਹੀ ਆ, ਨਾਲ ਹੀ ਵਗ ਚੱਲਦਾ
ਹਾਂ, ਇਹ ਵੀ ਗੱਲ ਸਹੀ ਆ, ਦੋਨੇ ਇਕੱਠੇ ਵਗ ਚੱਲਾਂਗੇ।
ਹਨਾ, ਇਕੱਠੇ ਵਗ ਚੱਲਦੇ।
ਆਹੋ।